ਸਤਿ ਸ਼੍ਰੀ ਅਕਾਲ, ਮੈਂ ਕੋਮਲ ਮਿੱਤਲ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ। ਮੈਂ ਬਤੌਰ ਡੀਓ ਤੁਹਾਨੂੰ ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਆਉਣ ਵਾਲੀ ਇੱਕ ਜੂਨ ਨੂੰ ਅਸੀਂ ਆਪਣੀ ਵੋਟ ਜ਼ਰੂਰ ਪਾਈਏ। ਇਹ ਵੋਟ ਹੀ ਤੁਹਾਡਾ ਅਧਿਕਾਰ ਹੈ, ਇਹੀ ਤੁਹਾਡੀ ਆਵਾਜ਼ ਹੈ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਤੁਸੀਂ ਆਪਣੀ ਵੋਟ ਪਾ ਸਕਦੇ ਹੋ। ਆਪਣੇ ਬੂਥ ਦੀ ਜਾਣਕਾਰੀ ਲਈ ਤੁਸੀਂ ਆਪਣੇ ਬੀਐਲਓ ਨਾਲ ਸੰਪਰਕ ਕਰ ਸਕਦੇ ਹੋ ਜਾਂ ਫਿਰ ਵੋਟਰ ਹੈਲਪਲਾਈਨ ਐਪ ਦੇ ਉੱਤੇ ਆਪਣੀ ਡਿਟੇਲ ਬੂਥ ਦੀ ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਰੇ ਹੀ ਪੋਲਿੰਗ ਸਟੇਸ਼ਨਸ ਤੇ ਬੂਥਾਂ ਦੇ ਉੱਤੇ ਬਿਲਕੁਲ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਅਸੀਂ ਸਮਝਦੇ ਹਾਂ ਕਿ ਗਰਮੀ ਦਾ ਮੌਸਮ ਹੈ ਤੇ ਨਾਲ ਹੀ ਛੁੱਟੀ ਵਾਲਾ ਦਿਨ ਵੀ ਹੈ, ਪਰ ਬਜਾਏ ਇਨ ਸਭ ਦੇ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਬਣਾਉਣ ਦੇ ਲਈ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੀਏ। ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਇਸ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤੁਸੀਂ ਦੇਖੋਗੇ ਕਿ ਸਾਰੇ ਹੀ ਬੂਥਾਂ ਦੇ ਉੱਤੇ ਠੰਡਾ ਪੀਣ ਵਾਲਾ ਪਾਣੀ, ਸ਼ੇਡ, ਲੋਕਾਂ ਦੇ ਖੜੇ ਹੋਣ ਦੇ ਲਈ ਅਰੇਂਜਮੈਂਟ, ਸਿਟਿੰਗ ਅਰੇਂਜਮੈਂਟ ਸਾਰਾ ਕੁਝ ਕੀਤਾ ਗਿਆ। ਨਾਲ ਹੀ ਨਾਲ ਬਜ਼ੁਰਗਾਂ ਦੇ ਲਈ ਤੇ ਪੀਡਬਲਯੂਡੀ ਵੋਟਰਸ ਲਈ ਖਾਸ ਤੌਰ ਤੇ ਵੋਲੰਟੀਅਰਸ ਅਤੇ ਵੀਲ ਚੇਅਰ ਦਾ ਅਰੇਂਜਮੈਂਟ ਵੀ ਕੀਤਾ ਗਿਆ ਹੈ। ਮੈਂ ਇੱਕ ਵਾਰੀ ਫੇਰ ਸਾਰੇ ਹੀ ਹੁਸ਼ਿਆਰਪੁਰ ਦੇ ਵੋਟਰਸ ਨੂੰ ਬੇਨਤੀ ਕਰਦੀ ਹਾਂ ਕਿ ਇੱਕ ਜੂਨ ਨੂੰ ਆਪਣੀ ਵੋਟ ਅਸੀਂ ਜ਼ਰੂਰ ਪਾਣੀ ਹੈ ਤੇ ਇਸ ਦੇਸ਼ ਦੇ ਸਭ ਤੋਂ ਵੱਡੇ ਪਰਵ ਦੇ ਵਿੱਚ ਆਪਣੀ ਹਿੱਸੇਦਾਰੀ ਜ਼ਰੂਰ ਪਾਉਣੀ ਹੈ। ਧੰਨਵਾਦ।
ਜੇ ਕਿਸੇ ਬੂਥ ਦੇ ਉੱਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕਿਸ ਨੰਬਰ ਤੇ ਸੰਪਰਕ ਕਰ ਸਕਦੇ ਹੋ?
ਹਰ ਬੂਥ ਦੇ ਉੱਤੇ ਉਸ ਬੂਥ ਦੇ ਬੀਐਲਓ ਸੁਪਰਵਾਈਜ਼ਰ ਦਾ ਨੰਬਰ ਲਿਖਿਆ ਗਿਆ ਹੈ, ਫੋਨ ਨੰਬਰ ਵੀ ਲਿਖਿਆ ਗਿਆ ਹੈ, ਤੁਸੀਂ ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੋਟਰ ਹੈਲਪਲਾਈਨ ਨੰਬਰ ਉੱਨੀ ਸੌ ਪੰਜਾਹ ਟੋਲ ਫ੍ਰੀ ਨੰਬਰ ਹੈ, ਉਸ ਦੇ ਉੱਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਹਰ ਬੂਥ ਦੇ ਉੱਤੇ ਪੁਲਿਸ ਫੋਰਸ ਵੀ ਮੌਜੂਦ ਰਹੇਗੀ, ਵਲਨਰੇਬਲ ਲੋਕੇਸ਼ਨਸ ਦੇ ਉੱਤੇ ਸੈਂਟਰਲ ਪੈਰਾਮਿਲਟਰੀ ਫੋਰਸ ਵੀ ਮੌਜੂਦ ਰਹਿਣਗੀਆਂ ਤੇ ਨਾਲ ਹੀ ਇੱਕ ਵੋਟਰਸ ਦੀ ਮਦਦ ਦੇ ਲਈ ਇੱਕ ਵੋਟਰ ਹੈਲਪ ਡੈਸਕ ਵੀ ਬਣਾਇਆ ਜਾਏਗਾ, ਉੱਥੇ ਵੀ ਤੁਸੀਂ ਆਪਣੀ ਸਮੱਸਿਆ ਦਰਜ ਕਰਾ ਸਕਦੇ ਹੋ।